ਤੁਸੀਂ ਸੁਣ ਰਹੇ ਹੋ ਨਾਨਕ ਸਿੰਘ ਦਾ novel - Gareeb di duniyan, ਅੰਕ ਸੈਂਤੀਵਾਂ। ਬਲਦੇਵ ਦੇ ਚਲੇ ਜਾਣ ਤੋਂ ਬਾਅਦ ਤਿੰਨਾਂ ਦਿਨਾਂ ਵਿੱਚ ਹੀ ਮਾਲਤੀ ਇਸ ਤਰ੍ਹਾਂ ਹੋ ਗਈ ਜਿਵੇਂ ਤਿੰਨਾਂ ਵਰ੍ਹਿਆਂ ਦੀ ਬਿਮਾਰ। ਉਸ ਦੇ ਮਾਸੂਮ ਦਿਲ ਵਿੱਚ ਵੱਡੀਆਂ-ਵੱਡੀਆਂ ਛੱਲਾਂ ਉੱਠਦੀਆਂ, ਜਿਹੜੀਆਂ ਭਿਆਨਕ ਤੂਫਾਨ ਬਣ ਕੇ ਉਸ ਦੇ ਹਰ ਪਾਸੇ ਫੈਲ ਜਾਂਦੀਆਂ। ਮਾਲਤੀ ਇਹਨਾਂ ਛੱਲਾਂ ਵਿੱਚ ਇਉਂ ਗਵਾਚ ਜਾਂਦੀ ਜਿਵੇਂ ਉਸ ਦੀ ਹਸਤੀ ਦਾ ਕੋਈ ਥਹੁ ਥਿੱਤਾ ਹੀ ਨਹੀਂ। ਉਸ ਦਾ ਦਿਲ ਹਰ ਵੇਲੇ ਇਕੱਲ ਭਾਲਦਾ। ਉਹ ਹਰ ਵੇਲੇ ਆਪਣੀ ਕੋਠੜੀ ਵਿੱਚ ਲੰਮੀ ਪਈ ਰਹਿੰਦੀ। ਪਹਿਲਾਂ ਉਹ ਸਲੀਮਾ ਦੇ ਘਰ ਸੌਂਦੀ ਤੇ ਰੋਟੀ ਵੀ ਉੱਥੇ ਹੀ ਖਾਂਦੀ ਸੀ, ਪਰ ਜਿਸ ਦਿਨ ਦੀ ਸਲੀਮਾ ਨੇ ਨਵੀਂ ਅਫਵਾਹ ਸੁਣੀ ਹੈ, ਉਸ ਦਾ ਦਿਲ ਇਤਨਾ ਸਹਿਮ ਗਿਆ ਹੈ ਕਿ ਪਲ-ਪਲ ਪਿੱਛੋਂ ਉਸ ਨੂੰ ਹੌਲ ਪੈਂਦਾ ਹੈ ਕਿ ਹੁਣ ਵੀ ਮਾਲਤੀ ਗਈ, ਹੁਣ ਵੀ ਹਿੰਦੂਆਂ ਵੱਲੋਂ ਉਸ ਦੀ ਮੰਗ ਕੀਤੀ ਗਈ। ਜਦ ਆਦਮੀ ਉੱਤੇ ਕੋਈ ਨਵੀਂ ਮੁਸੀਬਤ ਆਉਂਦੀ ਹੈ ਤਾਂ ਉਹ ਬਚਣ ਲਈ ਨਵੇਂ ਤੋਂ ਨਵਾਂ ਢੰਗ ਸੋਚਦਾ ਹੈ। ਸਲੀਮਾ ਲਈ ਇਹ ਢੰਗ ਭਾਵੇਂ ਕੋਈ ਤਸੱਲੀ ਬਖਸ਼ ਨਹੀਂ ਸੀ, ਪਰ ਇਦੋਂ ਵੱਧ ਉਹ ਹੋਰ ਸੋਚ ਹੀ ਕੀ ਸਕਦੀ ਸੀ। ਉਸਨੇ ਮਾਲਤੀ ਵੱਲ ਜਾਣਾ ਘੱਟ ਕਰ ਦਿੱਤਾ। ਉਸ ਨੂੰ ਵੀ ਤਾਕੀਦ ਕਰ ਦਿੱਤੀ ਕਿ ਉਹ ਆਪਣੇ ਘਰ ਹੀ ਰਿਹਾ ਕਰੇ ਤੇ ਘਰੇ ਹੀ ਸਵਿਆ ਕਰੇ, ਰੋਟੀ ਵੀ ਆਪਣੇ ਲਈ ਆਪ ਪਕਾਇਆ ਕਰੇ। ਕਮਰ ਨੇ ਆਟਾ, ਦਾਲ ਆਦਿ ਸਭ ਚੀਜ਼ਾਂ ਮਾਲਤੀ ਨੂੰ ਲਿਆ ਦਿੱਤੀਆਂ, ਪਰ ਮਾਲਤੀ ਨੂੰ ਚੁੱਲ੍ਹੇ ਵਿੱਚ ਅੱਗ ਬਾਲਣ ਦੀ ਲੋੜ ਨਹੀਂ ਜਾਪੀ। ਉਹ ਹਰ ਵੇਲੇ ਮੰਜੇ ਤੇ ਪਈ ਰਹਿੰਦੀ। ਆਂਢ ਗੁਆਂਢ ਵਾਲੇ ਬੜੀ ਕੋਸ਼ਿਸ਼ ਕਰਦੇ, ਪਰ ਮਾਲਤੀ ਨੂੰ ਨਾ ਕਿਸੇ ਨਾਲ ਬੋਲਣ ਦੀ ਚਾਹ ਸੀ, ਨਾ ਕੁਝ ਖਾਣ ਪੀਣ ਦੀ। ਪਰ ਉਸ ਨੂੰ ਹਜੇ ਤੱਕ ਕੋਈ ਪਤਾ ਨਹੀਂ ਸੀ ਕਿ ਸ਼ਹਿਰ ਵਿੱਚ ਉਸ ਬਾਬਤ ਕੀ ਕੁਝ ਹੋ ਰਿਹਾ ਹੈ। ਕਮਰ ਤੇ ਸਲੀਮਾ ਵੇਖਣ ਨੂੰ ਜਿਉਂਦੇ ਸਨ, ਪਰ ਅਸਲ ਵਿੱਚ ਉਹਨਾਂ ਦੋਹਾਂ ਦੀਆਂ ਰੂਹਾਂ ਸਰੀਰ ਵਿੱਚ ਨਹੀਂ ਸਨ। ਜਿਸ ਮਾਲਤੀ ਨੂੰ ਵੇਖੇ ਬਿਨਾਂ ਉਹਨਾਂ ਦੇ ਸੰਘੋਂ ਪਾਣੀ ਦਾ ਘੁੱਟ ਨਹੀਂ ਸੀ ਉਤਰਦਾ, ਉਸੇ ਮਾਲਤੀ ਨੂੰ ਕੱਲਮ ਮਕੱਲੀ ਭੁੱਖੀ ਭਾਣੀ ਤੇ ਦੁੱਖਾਂ ਦੀਆਂ ਘੇਰਨੀਆਂ ਖਾਂਦੀ ਨੂੰ ਘਰ ਵਿੱਚ ਪਈ ਵੇਖ ਕੇ ਵੀ ਉਹ ਉਸ ਵੱਲ ਕਦਮ ਵਧਾਉਣ ਦਾ ਹੀਆ ਨਹੀਂ ਸਨ ਕਰ ਸਕਦੇ, ਉਸ ਦਾ ਦੁੱਖ ਸੁੱਖ ਨਹੀਂ ਸਨ ਵੰਡ ਸਕਦੇ। ਰਾਤ ਦੇ ਨੌ ਵੱਜ ਚੁੱਕੇ ਸਨ। ਇੱਧਰੋਂ ਉੱਧਰੋਂ ਨਜ਼ਰ ਬਚਾ ਕੇ ਸਲੀਮਾ ਮਾਲਤੀ ਦੀ ਕੋਠੜੀ ਵਿੱਚ ਆਈ। ਮੀਂਹ ਕਣੀ ਦਾ ਰੰਗ ਹੋਣ ਕਰਕੇ ਮਾਲਤੀ ਦਾ ਮੰਜਾ ਅੰਦਰ ਸੀ, ਜਿਸ ਉੱਤੇ ਉਹ ਲੰਮੀ ਪਈ ਹੋਈ ਸੀ। ਉਹ ਉਸ ਦੇ ਪਾਸ ਜਾ ਬੈਠੀ ਤੇ ਉਹਨੂੰ ਪੱਖੀ ਝੱਲਣ ਲੱਗੀ। ਮਾਲਤੀ ਨੇ ਆਪਣੀ ਨਿਰਾਸ਼ ਨਜ਼ਰ ਛੱਤ ਵੱਲੋਂ ਹਟਾ ਕੇ ਸਲੀਮਾ ਵੱਲ ਮੋੜੀ ਤੇ ਤੱਕਦਿਆਂ ਹੀ ਉੱਠ ਬੈਠੀ। ਸਲੀਮਾ ਦੀਆਂ ਅੱਖਾਂ ਡੁੱਲਣ ਵਾਲੀਆਂ ਸਨ। ਕਿਉਂ ਚਾਚੀ? ਮਾਲਤੀ ਨੇ ਆਪਣੇ ਗਮਗੀਨ ਚਿਹਰੇ ਨੂੰ ਉਸ ਦੇ ਮੂੰਹ ਕੋਲ ਲਿਜਾ ਕੇ ਕਿਹਾ, ਪਰ ਸਲੀਮਾ ਨਹੀਂ ਬੋਲੀ। ਮਾਲਤੀ ਵਧੇਰੇ ਡਰੀ। ਚਾਚੀ, ਚਾਚੀ, ਪਰ ਚਾਚੀ ਦੇ ਗਲੇ ਨੂੰ ਦਿਲ ਦੇ ਗੁਬਾਰ ਨੇ ਰੋਕਿਆ ਹੋਇਆ ਸੀ। ਮਾਲਤੀ ਦੀਆਂ ਬਾਹਾਂ ਖੁੱਲ੍ਹੀਆਂ, ਸਲੀਮਾ ਦੀਆਂ ਵੀ। ਨਿੱਘੀ ਬਗਲਗੀਰੀ ਨੇ ਇੱਕ ਵਾਰੀ ਫਿਰ ਦੋਹਾਂ ਦਾ ਗੁਆਚਿਆ ਹੋਇਆ ਸਵਰਗ ਮੋੜ ਲਿਆਂਦਾ। ਪਿਆਰ ਦੇ ਹੰਝੂਆਂ ਨੇ ਦੋਵੇਂ ਦਿਲ ਕੁਝ ਚਿਰ ਲਈ ਹੌਲੇ ਕਰ ਦਿੱਤੇ। ਚਾਚੀ, ਤੂੰ ਰੋ ਕਿਉਂ ਰਹੀ ਏਂ? ਮਾਲਤੀ ਨੇ ਆਪਣੇ ਆਪ ਨੂੰ ਉਸ ਦੇ ਉੱਤੇ ਸੁੱਟ ਕੇ ਪੁੱਛਿਆ। ਮਾਲਾ, ਤੂੰ ਸਾਨੂੰ ਸਾਨੂੰ ਛੱਡ ਜਾਏਂਗੀ? ਸ਼ੁਦੈਨ ਚਾਚੀ। ਦਿਲ ਦੀਆਂ ਟੁੱਟੀਆਂ ਤਾਰਾਂ ਵਿੱਚੋਂ ਮੱਧਮ ਜਿਹੀ ਝਨਕਾਰ ਨਿਕਲੀ। ਮੈਂ ਆਪਣੀ ਅੰਮੀ ਨੂੰ ਛੱਡ ਕੇ ਕਿੱਥੇ ਜਾਣਾ ਏ? ਮੈਂ ਤੇ ਸਗੋਂ ਕੱਲ੍ਹ ਦੀ ਪਈ ਸੋਚਦੀ ਸੀ, ਚਾਚਾ ਵੀ ਨਹੀਂ ਬੋਲਦਾ, ਤੂੰ ਵੀ ਮੇਰੇ ਨਾਲ ਅੱਗੇ ਵਾਂਗ ਨਹੀਂ ਬੋਲਦੀ, ਤੁਸੀਂ ਐਡੇ ਨਿਰਮੋਹੇ ਕਿਉਂ ਹੋ ਗਏ ਜੇ?
ਸੀਨੇ ਨੂੰ ਚੀਰ ਕੇ ਮਾਨੋ ਸਲੀਮਾ ਦਾ ਦਿਲ ਬਾਹਰ ਨਿਕਲਿਆ ਆਉਂਦਾ ਸੀ, ਪਰ ਉਹ ਅਸਲੀ ਭੇਤ ਮਾਲਤੀ ਪਾਸ ਖੋਲ੍ਹਣਾ ਨਹੀਂ ਸੀ ਚਾਹੁੰਦੀ। ਸਲੀਮਾ ਨੇ ਕੋਈ ਉੱਤਰ ਨਾ ਦਿੱਤਾ। ਚਾਚੀ, ਮਾਲਤੀ ਨੇ ਦੁਹਰਾਇਆ, ਤੁਸੀਂ ਉਸ ਦਿਨ ਵਾਲੀ ਮੇਰੀ ਗਲਤੀ ਕਰਕੇ ਗੁੱਸੇ ਹੋ ਗਏ ਜੇ। ਮੈਂ ਬਲਦੇਵ ਜੀ ਨਾਲ ਚਿਰ ਕਰਕੇ ਮੁੜੀ ਸਾਂ ਤੇ ਤੁਹਾਡੇ ਪੁੱਛੇ ਬਿਨਾਂ ਉਹਨਾਂ ਨਾਲ ਫਿਰਦੀ ਰਹੀ ਸਾਂ ਇਸੇ ਕਰਕੇ। ਪਰ ਹੁਣ ਪਰ ਉਹ ਹੁਣ ਮੈਨੂੰ ਕਦੇ ਨਹੀਂ ਮਿਲਣਗੇ, ਉਹ ਮੈਨੂੰ ਛੱਡ ਗਏ ਨੇ। ਤੁਸੀਂ ਵੀ ਚਾਚੀ ਮੈਨੂੰ ਛੱਡਣ ਲੱਗੇ ਜੇ। ਉਸ ਦੀ ਆਵਾਜ਼ ਭਾਰੀ ਹੋ ਗਈ। ਸਲੀਮਾ ਹੁਣ ਇਸ ਤੋਂ ਜ਼ਿਆਦਾ ਦਿਲ ਦੇ ਭੇਤ ਨੂੰ ਲੁਕਾ ਕੇ ਨਹੀਂ ਸੀ ਰੱਖ ਸਕਦੀ, ਭਾਵੇਂ ਕਮਰ ਨੇ ਉਸ ਨੂੰ ਬੇਹੱਦ ਚੇਤਾਵਨੀਆਂ ਕੀਤੀਆਂ ਹੋਈਆਂ ਸਨ। ਇਸ ਲੁਕਾਏ ਭੇਤ ਦਾ ਪਹਿਲਾ ਅੰਗ ਬਦੋਬਦੀ ਉਸ ਤੋਂ ਨੰਗਾ ਹੋ ਗਿਆ। ਮਾਲਾ ਬੱਚੀਏ, ਹਾਲੇ ਤੇ ਪਿਆ ਦਿਸਦਾ ਏ ਕਿ ਤੂੰ ਹੀ ਉਹ ਸਾਨੂੰ ਛੱਡ ਚੱਲੀ ਏ। ਮੈਂ ਛੱਡ ਚੱਲੀ ਆਂ? ਮਾਲਤੀ ਦੀਆਂ ਪਲਕਾਂ ਥਰਕੀਆਂ ਤੇ ਬਾਹਾਂ ਉਸ ਦੇ ਗਲ ਵਿੱਚ ਹੋਰ ਘੁੱਟ ਕੇ ਬੋਲੀ, ਜਿਉਂਦਿਆਂ ਮੈਨੂੰ ਕੋਈ ਛੁਡਾ ਸਕਦਾ ਏ ਤੁਹਾਡੇ ਕੋਲੋਂ? ਧੀਏ, ਕਿਸਮਤ ਛੁਡਾ ਸਕਦੀ ਏ। ਮਾਲਤੀ ਦੇ ਢੱਠੇ ਦਿਲ ਵਿੱਚ ਇੱਕ ਵਾਰੀ ਫਿਰ ਕੁਝ ਬਲ ਆਉਣਾ ਸ਼ੁਰੂ ਹੋਇਆ, ਨਾਲੇ ਬਲਦੇਵ ਦੇ ਦੱਸੇ ਹੋਏ ਕਿਸਮਤ ਸੰਬੰਧੀ ਖਿਆਲ ਵੀ। ਉਹ ਆਪਣਾ ਸਿਰ ਸਲੀਮਾ ਦੇ ਮੋਢੇ ਨਾਲ ਜੋੜ ਕੇ ਬੋਲੀ, ਸ਼ਦੈਣ ਏ ਤੂੰ ਤੇ ਚਾਚੀ, ਕਿਸਮਤ ਕੋਈ ਚੀਜ਼ ਨਹੀਂ ਹੁੰਦੀ, ਆਪਣੀ ਕਿਸਮਤ ਨੂੰ ਬਣਾਉਣ ਵਾਲੇ ਅਸੀਂ ਆਪ ਹਾਂ। ਪਰ ਬੱਚੀਏ, ਸਲੀਮਾ ਨੇ ਉਸ ਨੂੰ ਹਿੱਕ ਨਾਲ ਘੁੱਟ ਕੇ ਕਿਹਾ, ਹਾਲ ਦੀ ਘੜੀ ਤੇ ਅਸੀਂ ਆਪਣੀ ਕਿਸਮਤ ਦੀ ਸੰਘੀ ਘੁੱਟਣ ਡਏ ਹੋਏ ਹਾਂ। ਕਿਸ ਤਰ੍ਹਾਂ ਚਾਚੀ? ਮਾਲਤੀ ਨੇ ਪੁੱਛਿਆ। ਨਾ ਤੇਰੇ ਨਾਲ ਸਾਡਾ ਮੋਹ ਪੈਂਦਾ ਤੇ ਨਾ ਅਸੀਂ ਅੱਜ ਇਸ ਹਾਲ ਨੂੰ ਅੱਪੜਦੇ, ਸਲੀਮਾ ਨੇ ਕਿਹਾ। ਕਿਸ ਹਾਲ ਨੂੰ ਚਾਚੀ? ਸਲੀਮਾ ਪਾਸ ਹੋਰ ਸਬਰ ਨਹੀਂ ਸੀ। ਲੁਕਾਏ ਹੋਏ ਰਾਜ ਦੇ ਬੋਝ ਹੇਠ ਉਹ ਦੱਬੀ ਜਾ ਰਹੀ ਸੀ। ਉਸ ਦਾ ਸੀਨਾ ਇਸ ਭੇਤ ਨੂੰ ਹੋਰ ਸਾਂਭਣੋਂ ਅਸਮਰੱਥ ਸੀ। ਉਸਨੇ ਮਾਲਤੀ ਨੂੰ ਸਭ ਕੁਝ ਸੁਣਾ ਦਿੱਤਾ। ਅੱਜ ਸ਼ਾਮੀ ਮਜ਼ਦੂਰਾਂ ਦੇ ਇਕੱਠ ਵਿੱਚ ਜੋ ਜੋ ਗੱਲਾਂ ਹੋਈਆਂ ਸਨ, ਜਿਹੜੀਆਂ ਕਮਰ ਨੇ ਉਹਨੂੰ ਦੱਸੀਆਂ ਸਨ, ਸਲੀਮਾ ਨੇ ਉਹ ਵੀ ਮਾਲਤੀ ਨੂੰ ਸੁਣਾ ਦਿੱਤੀਆਂ। ਸੁਣ ਕੇ ਮਾਲਤੀ ਦਾ ਸਿਰ ਚਕਰਾਨ ਲੱਗਾ ਕਿ ਮੇਰੀ ਹੋਂਦ ਅਤੇ ਇਹਨਾਂ ਦੋਹਾਂ ਦੀਆਂ ਮਿਹਰਬਾਨੀਆਂ ਨੇ ਇਹ ਸ਼ਕਲ ਅਖਤਿਆਰ ਕਰ ਲਈ ਹੈ ਕਿ ਸਾਡੇ ਸੁੱਚੇ ਪਿਆਰ ਨੂੰ ਦੁਨੀਆ ਮਜ਼ਹਬੀ ਤਸੱਬਬ ਦੀਆਂ ਐਨਕਾਂ ਵਿੱਚੋਂ ਦੇਖ ਰਹੀ ਹੈ, ਕਿ ਮੇਰੇ ਧਰਮ ਦੇ ਮਾਤਾ-ਪਿਤਾ ਉੱਤੇ ਕੋਈ ਭਾਰੀ ਮੁਸੀਬਤ ਆਉਣ ਵਾਲੀ ਹੈ ਤਾਂ ਮੇਰੇ ਜਿਉਣ ਦਾ ਧਿਰਕਾਰ ਹੈ। ਮਾਲਤੀ ਇਹਨਾਂ ਸੋਚਾਂ ਵਿੱਚ ਗੁੰਮ ਸੀ ਤੇ ਬਲਦੇਵ ਲਈ ਵੀ ਸ਼ਾਇਦ ਮੈਂ ਹੀ ਬਵਾਲ ਜਾਨ ਹੋ ਰਹੀ ਹਾਂ, ਸ਼ਾਇਦ ਮੇਰੇ ਕਰਕੇ ਹੀ ਉਸ ਨੂੰ ਆਪਣੇ ਪੰਧ ਤੋਂ ਹਟਣਾ ਪਿਆ, ਆਪਣੇ ਅਰੰਭੇ ਕੰਮ ਨੂੰ ਅੱਧ ਵਿਚਾਲੇ ਛੱਡਣਾ ਪਿਆ ਤੇ ਹਜ਼ਾਰਾਂ ਮਜ਼ਦੂਰਾਂ ਦੀ ਨਫ਼ਰਤ ਦਾ ਸ਼ਿਕਾਰ ਵੀ ਬਣਨਾ ਪਿਆ। ਓ ਮੈਂ ਕਿਉਂ ਹਾਂ, ਮੈਂ ਕਾਹਦੇ ਲਈ ਜਿਉਂਦੀ ਹਾਂ? ਅੰਕ ਅਠੱਤੀਵਾਂ। ਹਨੇਰੀ ਰਾਤ ਨੂੰ ਕਾਲੇ ਬੱਦਲਾਂ ਨੇ ਹੋਰ ਵੀ ਡਰਾਉਣੀ ਬਣਾ ਦਿੱਤਾ ਹੋਇਆ ਸੀ। ਸਲੀਮਾ ਚਲੀ ਗਈ। ਮਾਲਤੀ ਉਸੇ ਤਰ੍ਹਾਂ ਗਿਣਤੀਆਂ ਵਿੱਚ ਪਈ ਹੋਈ ਸੀ ਕਿ ਬਾਹਰੋਂ ਉਸ ਨੂੰ ਗੱਲਾਂ ਦੀ ਆਵਾਜ਼ ਆਈ। ਉਹਨਾਂ ਗੱਲਾਂ ਵਿੱਚ ਇੱਕ ਦੋ ਵਾਰੀ ਉਸਨੇ ਆਪਣਾ ਨਾਂ ਵੀ ਸੁਣਿਆ। ਉਸਨੇ ਦੀਵੇ ਦੀ ਬੱਤੀ ਹੋਰ ਨਿੰਮੀ ਕਰ ਦਿੱਤੀ ਤੇ ਦੱਬੇ ਪੈਰੀਂ ਉੱਠ ਕੇ ਬਾਹਰ ਵੇਲਾਂ ਦੇ ਓਹਲੇ ਹੋ ਕੇ ਖਲੋ ਗਈ। ਇੱਥੋਂ ਬਾਹਰਲਿਆਂ ਦੀਆਂ ਗੱਲਾਂ ਚੰਗੀ ਤਰ੍ਹਾਂ ਸੁਣਾਈ ਦੇ ਸਕਦੀਆਂ ਹਨ। ਮਾਲਤੀ ਨੇ ਸੁਣਿਆ, ਕੋਈ ਕਹਿ ਰਿਹਾ ਸੀ, ਕਮਰਦੀਨਾ ਤੂੰ ਘਾਬਰ ਕਿਉਂ ਰਿਹਾ ਏਂ? ਖੁਦਾ ਭਲੀ ਕਰੇਗਾ, ਕਿਸੇ ਦੀ ਮਜਾਲ ਏ ਸਾਡੀ ਕੁੜੀ ਵੱਲ ਤੱਕ ਜਾਵੇ।
ਸੁਣ ਕੇ ਮਾਲਤੀ ਦਾ ਦਿਲ ਕੰਬ ਉੱਠਿਆ। ਹੋਰ ਆਵਾਜ਼ ਸੁਣਾਈ ਦਿੱਤੀ, ਘਮਸਾਨ ਤਾਂ ਕੋਈ ਨਾ ਕੋਈ ਮੱਚਣ ਵਾਲਾ ਏ। ਆਂਹਦੇ ਪਏ ਸਨ ਭਈ ਹਿੰਦੂਆਂ ਨੇ ਮਤਾ ਪਕਾਇਆ ਏ ਕਿ ਮਾਲਾ ਨੂੰ ਮੁਸਲਮਾਨਾਂ ਦੇ ਘਰੋਂ ਚੁੱਕ ਲਿਆਈਏ ਤੇ ਕਿਸੇ ਯਤੀਮਖਾਨੇ ਭੇਜ ਦਈਏ। ਦੂਸਰੀ ਆਵਾਜ਼ ਕਮਰ ਦੀ ਸੀ, ਉਹ ਜਾਣੇ ਜੇ ਹਿੰਦੂਆਂ ਨੂੰ ਸ਼ੱਕ ਹੈ ਤਾਂ ਬੇਸ਼ੱਕ ਲੈ ਜਾਣ ਕੁੜੀ ਨੂੰ, ਯਤੀਮਖਾਨੇ ਭੇਜ ਦੇਣ, ਭਾਵੇਂ ਜਿੱਥੇ ਉਹਨਾਂ ਦਾ ਰੂਹ ਕਰੇ, ਸਾਡਾ ਕਾਹਦਾ ਦਾਈਆ ਏ ਬਗਾਨੀ ਧੀ ਨਾਲ। ਪਰ ਮੈਨੂੰ ਤਾਂ ਇਸ ਗੱਲ ਨੇ ਪਜੱਤਰੀ ਲਾਈ ਹੋਈ ਏ ਭਈ ਕਿਤੇ ਉਹ ਨਾ ਹੋਵੇ ਜੋ ਸ਼ਹਿਰ ਵਿੱਚ ਫਸਾਦ ਮੱਚ ਜਾਏ, ਨਾ ਜਾਣੀਏ ਐਵੇਂ ਅਨਿਆਈ ਮੌਤੇ ਮਾਵਾਂ ਦੇ ਪੁੱਤ ਮਾਰੇ ਜਾਣ। ਇੱਕ ਹੋਰ ਆਵਾਜ਼ ਆਈ, ਸੁਣਿਆ ਏ ਮੁਸਲਮਾਨਾਂ ਨੇ ਵੀ ਇਹ ਸਲਾਹ ਕੀਤੀ ਹੋਈ ਏ। ਮਾਲਤੀ ਲਈ ਖੜੋਤੀ ਰਹਿਣਾ ਮੁਸ਼ਕਲ ਹੋ ਗਿਆ। ਉਹ ਉੱਥੇ ਹੀ ਬੈਠ ਗਈ। ਕਮਰ ਦੀ ਆਵਾਜ਼ ਫੇਰ ਉਸ ਸੁਣੀ, ਤਾਂ ਹੁਣ ਕੀ ਕੀਤਾ ਜਾਏ? ਜੇ ਗੱਲ ਹੋ ਗਈ ਤਾਂ ਬੜੀ ਔਖੀ ਬਣੇਗੀ, ਖਬਰੇ ਕੀ ਕਿਆਮਤ ਝੁੱਲ ਪਵੇ। ਕੋਈ ਹੋਰ ਕਹਿ ਰਿਹਾ ਸੀ, ਤੇ ਅਸੀਂ ਚਾਲੀ ਘਰ ਕਾਹਦੇ ਲਈ ਹਾਂ, ਕੋਈ ਆ ਕੇ ਤਾਂ ਵੜੇ ਸਹੀ ਹਵੇਲੀ, ਉਹਦੀਆਂ ਬੋਟੀਆਂ ਨਾ ਖਿੱਚ ਲਈਏ, ਢੱਠੇ ਖੂਹ 'ਚ ਪੈਣ ਇਹੋ ਜਿਹੇ ਹਿੰਦੂ ਤੇ ਨਾਲੇ ਇਹੋ ਜਿਹੇ ਮੁਸਲਮਾਨ। ਸਾਨੂੰ ਸਾਰਿਆਂ ਨੂੰ ਮਾਰ ਕੇ ਹੀ ਕੋਈ ਕੁੜੀ ਤੱਕ ਪਹੁੰਚੇਗਾ। ਅੱਛਾ ਹੁਣ ਜਾਓ, ਰਮਾਨ ਕਰੋ ਜਾ ਕੇ ਘਰੋਂ ਘਰੀ, ਵੱਡੇ ਵੇਲੇ ਜਿਹੜੀ ਹੋਵੇਗੀ ਵੇਖੀ ਜਾਵੇਗੀ, ਕਮਰ ਨੇ ਕਿਹਾ। ਕਣੀਆਂ ਵਰ ਰਹੀਆਂ ਸਨ, ਵੇਲ ਵਿੱਚੋਂ ਪਾਣੀ ਦੇ ਤੁਮਕੇ ਮਾਲਤੀ ਉੱਤੇ ਡਿੱਗ ਰਹੇ ਸਨ। ਬਾਹਰਲੀਆਂ ਗੱਲਾਂ ਦਾ ਸਿਲਸਿਲਾ ਬੰਦ ਹੋ ਚੁੱਕਾ ਸੀ। ਮਾਲਤੀ ਉੱਠ ਕੇ ਅੰਦਰ ਪਹੁੰਚੀ ਤੇ ਮੰਜੇ ਤੇ ਲੰਮੀ ਪੈ ਗਈ। ਮਾਯੂਸੀਆਂ, ਫਿਕਰਾਂ ਤੇ ਹੋਣ ਵਾਲੀ ਭਿਆਨਕ ਘਟਨਾ ਦੇ ਡਰ ਨੇ ਉਸ ਦਾ ਦਿਮਾਗ ਪੱਥਰ ਕਰ ਦਿੱਤਾ। ਜਿਸ ਤਰ੍ਹਾਂ ਕਿਸੇ ਨੂੰ ਬੇਹੋਸ਼ੀ ਅੱਜ ਆ ਰਹੀ ਹੁੰਦੀ ਹੈ, ਮਾਲਤੀ ਦੀਆਂ ਝਿਮਣੀਆਂ ਮਿਲਦੀਆਂ ਮਿਲ ਗਈਆਂ। ਸ਼ਾਇਦ ਕਈਆਂ ਰਾਤਾਂ ਤੋਂ ਸੁੱਤੀ ਨਹੀਂ ਸੀ, ਜਿਸ ਕਰਕੇ ਇਸ ਸਖਤ ਪਰੇਸ਼ਾਨੀ ਦੀ ਹਾਲਤ ਵਿੱਚ ਵੀ ਨਿੰਦਰਾ ਦੇਵੀ ਨੇ ਉਸ ਨੂੰ ਗੋਦੀ ਵਿੱਚ ਲੈ ਲਿਆ। ਉਹ ਸੁਪਨੇ ਦੇ ਅਰਸ਼ ਵਿੱਚ ਉਡਾਰੀਆਂ ਲਾ ਰਹੀ ਸੀ। ਕੁਝ ਚਿਰ ਲਈ ਦੁਨੀਆ ਤੇ ਦੁਨੀਆ ਦੇ ਦੁੱਖ ਉਸ ਤੋਂ ਦੂਰ ਪਿੱਛੇ ਰਹਿ ਗਏ। ਬੂਹਾ ਖੁੱਲ੍ਹਾ ਸੀ। ਭਿੱਜੇ ਹੋਏ ਹਵਾ ਦੇ ਝੋਂਕੇ ਵੇਲ ਦੀਆਂ ਟਹਿਣੀਆਂ ਨੂੰ ਹਿਲਾਉਂਦੇ ਹੋਏ ਅੰਦਰ ਆ ਰਹੇ ਸਨ, ਪਰ ਇਹ ਹਵਾ ਦੇ ਝੋਂਕੇ ਮਾਲਤੀ ਦੇ ਹਿਰਦੇ ਦੀ ਪੁੱਟੀ ਜਾ ਚੁੱਕੀ ਵੇਲ ਨੂੰ ਹਰਿਆ ਨਹੀਂ ਕਰ ਸਕਦੇ। ਜਿਉਂ-ਜਿਉਂ ਵਕਤ ਬੀਤਣ ਲੱਗਾ, ਮਾਲਤੀ ਦੇ ਸਾਹਮਣੇ ਹੋਏ ਬੀਤੇ ਪਲਾਂ ਦੀ ਕੋਈ ਸਵਰਗੀ ਯਾਦ ਨ੍ਰਿਤ ਕਰਨ ਲੱਗੀ। ਉਹ ਇਸ ਵੇਲੇ ਉਸੇ ਲਾਰੈਂਸ ਗਾਰਡਨ ਵਾਲੀ ਫੁਲਵਾੜੀ ਵਿੱਚ ਖੜ੍ਹੀ ਸੀ ਤੇ ਬਲਦੇਵ ਦੇ ਓਦਣ ਦੇ ਕਹੇ ਹੋਏ ਸਾਰੇ ਵਾਕ ਇੱਕ-ਇੱਕ ਕਰਕੇ ਉਸ ਦੇ ਕੰਨਾਂ ਵਿੱਚ ਗੂੰਜ ਰਹੇ ਸਨ। ਇਹ ਕੇਵਲ ਇੱਕ ਭੂਤਕਾਲ ਦੀ ਯਾਦ ਹੀ ਨਹੀਂ ਸੀ। ਉਸ ਨੂੰ ਜਾਪਦਾ ਜੀਕਣ ਉਹ ਹਜੇ ਤੀਕ ਉੱਥੇ ਹੀ ਖੜ੍ਹੀ ਹੈ, ਉਸੇ ਪ੍ਰੀਤਮ ਦੇ ਹੱਥ ਵਿੱਚ ਉਸ ਦਾ ਹੱਥ ਹੈ ਤੇ ਉਹੀ ਮਧੁਰ ਵਾਕ ਬਲਦੇਵ ਦੇ ਫੁੱਲ ਕੇਰਦੇ ਬੁੱਲ੍ਹਾਂ ਚੋਂ ਨਿਕਲ ਰਹੇ ਸਨ। ਫੁੱਲ ਹੱਸ ਰਹੇ ਸਨ, ਝਾੜੀਆਂ ਮਸਤੀ ਵਿੱਚ ਝੂਮ ਰਹੀਆਂ ਸਨ, ਭਿੰਨੀ ਹਵਾ ਮਾਲਤੀ ਦੀ ਚੁੰਨੀ ਨੂੰ ਉਡਾ ਰਹੀ ਸੀ। ਮਾਲਤੀ ਇੱਕ ਵਾਰੀ ਭੁੱਲ ਗਈ ਕਿ ਕੋਈ ਘਟਨਾ ਹੋਈ ਸੀ। ਉਹ ਇਸ ਵੇਲੇ ਨਵ ਖੁੰਭੇ ਤੀਰਾਂ ਦੀ ਪੀੜ ਨਾਲ ਵਿਆਕੁਲ ਨਹੀਂ ਸੀ, ਸਗੋਂ ਕਿਸੇ ਦੇ ਰੰਗ ਰਤੇ ਨੈਣਾਂ ਵਿੱਚ ਤੱਕਦੀ ਹੋਈ ਸਾਰੀ ਖੁਸ਼ੀ, ਸਾਰੀ ਰੀਝ ਇਹਨਾਂ ਅੱਖਾਂ ਦੁਆਰਾ ਉਹਨਾਂ ਅੱਖਾਂ ਵਿੱਚ ਉਲੱਦ ਰਹੀ ਸੀ। ਮੀਂਹ ਪੈ ਰਿਹਾ ਸੀ, ਮਾਲਤੀ ਭਿੱਜ ਰਹੀ ਸੀ ਤੇ ਬਲਦੇਵ ਦੇ ਪਿਆਰ ਨਿੱਘ ਵਿੱਚ ਗਰਮਾਏ ਹੱਥ ਵਿੱਚ ਉਹਦਾ ਹੱਥ ਧੜਕ ਰਿਹਾ ਸੀ। ਕੋਈ ਅੰਮ੍ਰਿਤ ਮਿੱਠੇ ਵਾਕ ਉਸ ਨੂੰ ਸੁਣਾਈ ਦੇ ਰਹੇ ਸਨ, ਮਾਲਤੀ ਜੀ ਚਲੋ ਚੱਲੀਏ, ਅਸੀਂ ਭਿੱਜ ਰਹੇ ਹਾਂ। ਮਾਲਤੀ ਜੀ ਤੁਸੀਂ ਬਿਲਕੁਲ ਭਿੱਜ ਗਏ ਹੋ, ਮਾਨੋ ਕਿਸੇ ਨੇ ਦੁਹਰਾ ਕੇ ਕਿਹਾ।
ਮਾਲਤੀ ਨੂੰ ਠੰਡ ਮਹਿਸੂਸ ਹੋ ਰਹੀ ਸੀ। ਕਿਸੇ ਪਿਆਰ ਥਿਰਕਦੀ ਬਾਂਹ ਨੇ ਉਸ ਨੂੰ ਸਹਾਰਾ ਦਿੱਤਾ ਤੇ ਮਾਲਤੀ ਉੱਠੀ। ਇਸ ਦੇ ਨਾਲ ਹੀ ਨੀਂਦ ਨੇ ਮਾਨੋ ਮਾਲਤੀ ਨੂੰ ਗੋਦ ਚੋਂ ਕੱਢ ਕੇ ਭੁੰਜੇ ਪਟਕ ਦਿੱਤਾ। ਸੁਪਨੇ ਦੀ ਦੁਨੀਆ ਅਲੋਪ ਹੋ ਗਈ। ਉਹ ਅੱਖਾਂ ਮਲਦੀ ਉੱਠ ਬੈਠੀ। ਉਹ ਸੱਚਮੁੱਚ ਭਿੱਜੀ ਹੋਈ ਸੀ। ਉਸ ਦੇ ਸਿਰ ਉੱਤੇ ਛੱਤ ਚੋ ਰਹੀ ਸੀ। ਬਾਹਰ ਮੀਂਹ ਜ਼ੋਰ ਦਾ ਵਰ ਰਿਹਾ ਸੀ। ਕੀ ਇਹ ਸੁਪਨਾ ਸੀ? ਸੱਚਮੁੱਚ ਸੁਪਨਾ? ਇਸ ਖਿਆਲ ਨੇ ਉਸ ਨੂੰ ਪਿਆਰ ਦੀ ਹਰਿਆਵਲੀ ਪਰਬਤ ਟੀਸੀ ਤੇ ਝੂਮਦੀ ਨੂੰ ਗਮਾਂ ਦੀ ਡੂੰਘੀ ਖੱਡ ਵੱਲ ਰੇੜ੍ਹ ਦਿੱਤਾ। ਹੁਣ ਉਹ ਜਾਗ ਰਹੀ ਸੀ, ਮੰਜੇ ਤੇ ਬੈਠੀ ਸੀ ਤੇ ਉਸ ਦੀਆਂ ਅੱਖਾਂ ਅੱਗੇ ਇੱਕ ਹੋਰ ਝਾਂਕੀ ਫਿਰ ਰਹੀ ਸੀ। ਬਲਦੇਵ ਦੇ ਵਿਛੜਨ ਦੀ ਉਹ ਅੰਤਿਮ ਝਾਕੀ, ਉਹ ਮੋਟਰ, ਉਹ ਮਾਤਾ ਜੀ, ਉਹ ਨੈਕਲਸ। ਮਾਲਤੀ ਘਬਰਾ ਕੇ ਮੰਜੇ ਤੋਂ ਉੱਠੀ, ਬਾਹਰ ਨਿਕਲੀ ਤੇ ਵੇਲ ਛੱਤ ਹੇਠ ਆ ਖਲੋਤੀ। ਵੇਲ ਥੱਲੇ ਦਿੱਤੀ ਹੋਈ ਥੰਮੀ ਦਾ ਸਹਾਰਾ ਲੈ ਕੇ ਵੇਲ ਵੀ ਉਸੇ ਵਾਂਗ ਝਮ-ਝਮ ਮੋਟੇ ਹੰਝੂ ਕੇਰ ਰਹੀ ਸੀ। ਮਾਲਤੀ ਭਿੱਜ ਰਹੀ ਸੀ। ਯਾਦਾਂ ਦੀ ਰੰਗਦਾਰ ਤਸਵੀਰ ਸੀ, ਮਾਨੋ ਹੁਣ ਵੀ ਉਸ ਨੂੰ ਭਿੱਜਦੀ ਵੇਖ ਕੇ ਕੋਈ ਕਹਿ ਰਿਹਾ ਸੀ, ਮਾਲਤੀ ਜੀ ਤੁਸੀਂ ਭਿੱਜ ਰਹੇ ਹੋ। ਉਸ ਦੀਆਂ ਅੱਖਾਂ ਵਿੱਚ ਹਜੇ ਤੀਕ ਸੁਪਨੇ ਦੀ ਮਸਤੀ ਸੀ, ਪਰ ਉਸ ਦੀ ਇਹ ਪਿਆਰ ਦੀ ਦੁਨੀਆ ਛਾਈ ਮਾਈ ਹੋ ਗਈ ਜਦ ਉਹ ਖੜੀ ਖੜੀ ਅਚਾਨਕ ਇੱਕ ਪਾਸੇ ਉੱਲਰ ਪਈ। ਵੇਲ ਥੱਲੇ ਦਿੱਤਾ ਹੋਇਆ ਠੁੰਮਣਾ ਇੱਕ ਪਾਸੇ ਨੂੰ ਸਰਕ ਗਿਆ ਸੀ। ਮਾਲਤੀ ਡਿੱਗਦੀ ਡਿੱਗਦੀ ਬਚੀ। ਉੱਪਰ ਤਣੀ ਹੋਈ ਉਹ ਹਰਿਆਵਲੀ ਚਾਨਣੀ ਮਾਲਤੀ ਦੀ ਵੇਲ ਛੱਡ ਉਸ ਦੇ ਸਿਰ ਤੇ ਆ ਡਿੱਗੀ ਤੇ ਚਿੱਟੇ ਚਿੱਟੇ ਕੁਝ ਫੁੱਲ ਮਾਲਤੀ ਦੇ ਸਰੀਰ ਉੱਤੇ ਡਿੱਗ ਪਏ। ਉਸ ਨੂੰ ਅਸਲੀਅਤ ਦਾ ਗਿਆਨ ਹੋਇਆ। ਉਸ ਦਾ ਹਿਰਦਾ ਫਿਰ ਅੱਗੇ ਵਾਂਗ ਹੀ ਹਾਹਾਕਾਰ ਕਰਨ ਲੱਗਾ। ਮੇਰਾ ਸਰਬੰਸ, ਮੇਰਾ ਜੀਵਨ ਆਧਾਰ, ਕੀ ਇਹ ਸੱਚਮੁੱਚ ਸੁਪਨਾ ਸੀ? ਹੇਠੋਂ ਆਸਰਾ ਹਟ ਜਾਣ ਕਰਕੇ ਵੇਲ ਜਦ ਮਾਲਤੀ ਦੇ ਉੱਤੇ ਆ ਡਿੱਗੀ ਤਾਂ ਉਸਨੇ ਤਾਂ ਉਸਦੇ ਦਿਲ ਨੇ ਕਿਹਾ, ਮੇਰਾ ਆਸਰਾ ਵੀ ਗਿਆ ਤੇ ਇਸ ਦਾ ਵੀ, ਹੁਣ ਅਸੀਂ ਦੋਵੇਂ ਨਿਆਸਰੀਆਂ ਹਾਂ। ਉਸ ਨੇ ਵੇਲ ਦੇ ਝੁਰਮਟ ਨੂੰ ਸਿਰ ਤੋਂ ਚੁੱਕਿਆ, ਪਰ ਟਿਕਾਵੇ ਕਿੱਥੇ? ਕਿੰਨਾ ਹੀ ਚਿਰ ਉਸ ਨੂੰ ਹੱਥਾਂ ਦਾ ਆਸਰਾ ਦੇ ਕੇ ਖੜੀ ਰਹੀ। ਅਖੀਰ ਉਹਦੇ ਹੱਥ ਢਿੱਲੇ ਹੋ ਗਏ, ਵੇਲ ਭੁੰਜੇ ਢਹਿ ਪਈ। ਮਾਲਤੀ ਵੀ ਡਿੱਗ ਪਈ ਨਿਢਾਲ ਹੋ ਕੇ। ਆਪਣੇ ਵਹਿਣਾਂ ਵਿੱਚ ਮਾਲਤੀ ਰੁੜਦੀ ਗਈ। ਇਹ ਉਹ ਵੇਲ ਸੀ ਜਿਸ ਦਾ ਇੱਕ ਪੱਤਰ ਟੁੱਟਦਾ ਜਾਂ ਇੱਕ ਫੁੱਲ ਡਿੱਗਦਾ ਵੇਖਣਾ ਵੀ ਮਾਲਤੀ ਲਈ ਅਸਹਿ ਸੀ। ਪਰ ਅੱਜ ਉਹ ਸਾਰੀ ਦੀ ਸਾਰੀ ਭੁੰਜੇ ਪਈ ਸੀ, ਉਸ ਦੇ ਪੈਰਾਂ ਵਿੱਚ ਪਈ ਸੀ, ਪਰ ਮਾਲਤੀ ਨੂੰ ਉਸ ਦਾ ਧਿਆਨ ਨਹੀਂ ਸੀ। ਉਸ ਨੇ ਅੱਖਾਂ ਚੁੱਕ ਕੇ ਆਕਾਸ਼ ਵੱਲ ਤੱਕਿਆ। ਇਹ ਕਾਲਾ ਸੀ, ਮਾਨੋ ਉਸ ਦੇ ਦੁੱਖ ਵਿੱਚ ਮਾਤਮ ਕਰ ਰਿਹਾ ਸੀ। ਆਲੇ ਦੁਆਲੇ ਤੱਕੀ, ਹਰ ਪਾਸੇ ਮਾਤਮੀ ਦ੍ਰਿਸ਼। ਠੰਡਾ ਸਾਹ ਭਰ ਕੇ ਖੜੋ ਗਈ। ਆਪਣੀ ਵੇਲ ਨੂੰ ਉਸਨੇ ਇੱਕ ਵਾਰੀ ਅਰਮਾਨ ਭਰੀ ਨਜ਼ਰ ਨਾਲ ਵੇਖਿਆ, ਉਸ ਦੀਆਂ ਚਿੱਕੜ ਵਿੱਚ ਲੱਥਪੱਥ ਲਗਰਾਂ ਨੂੰ ਜਾਂਚਿਆ ਤੇ ਉਸ ਦੀਆਂ ਚਿੱਟੀਆਂ ਹਨੇਰੇ ਵਿੱਚ ਵੀ ਆਪਣੀ ਸੁੰਦਰਤਾ ਦਾ ਨਜ਼ਾਰਾ ਦਿੰਦੀਆਂ ਕਲੀਆਂ ਨੂੰ ਚੁੰਮਿਆ ਤੇ ਫਿਰ ਉਹਨਾਂ ਨਾਲ ਗੱਲਾਂ ਕਰਨ ਲੱਗੀ। ਜਾਓ ਰੁਲੋ, ਪੈਰਾਂ ਹੇਠ ਮਿੱਧਦੀਆਂ ਫਿਰੋ, ਮਿੱਟੀਆਂ ਚਿੱਕੜਾਂ ਨਾਲ ਲਿਬੜੋ। ਅੱਜ ਤੁਹਾਡੀ ਮਾਲਤੀ ਕਿਤੇ ਜਿਉਂਦੀ ਹੁੰਦੀ ਤਾਂ ਤੁਹਾਨੂੰ ਕਦੇ ਮਰਨ ਨਾ ਦਿੰਦੀ। ਤੇ ਉਹ ਵੇਲ ਨੂੰ ਉਵੇਂ ਹੀ ਸੁੱਟ ਕੇ ਅੰਦਰ ਚਲੀ ਗਈ। ਹੁਣ ਤੀਕ ਮਾਲਤੀ ਨੂੰ ਉਸ ਦੂਸਰੀ ਸਮੱਸਿਆ ਦਾ ਚੇਤਾ ਨਹੀਂ ਸੀ ਆਇਆ। ਅੰਦਰ ਵੜਦਿਆਂ ਹੀ ਉਸ ਨੂੰ ਖਿਆਲ ਆ ਗਿਆ, ਰਾਤੀ ਚਾਚੀ ਨੇ ਕੁਝ ਕਿਹਾ ਸੀ, ਬਾਹਰ ਖੜੋਤਿਆਂ ਦੀਆਂ ਕੁਝ ਗੱਲਾਂ ਵੀ ਉਸ ਸੁਣੀਆਂ ਸਨ, ਤਾਂ ਕੀ ਸਵੇਰ ਦਾ ਸੂਰਜ ਚੜ੍ਹਦਿਆਂ ਹੀ ਇਸ ਹਵੇਲੀ ਵਿੱਚ ਕੋਹਰਾਮ ਮੱਚੇਗਾ?
ਮਨੁੱਖਾਂ ਦੇ ਲਹੂ ਨਾਲ ਚਿੱਕੜ ਲਾਲ ਹੋ ਜਾਵੇਗਾ। ਮਾਵਾਂ, ਭੈਣਾਂ ਤੇ ਸੁਹਾਗਣਾਂ ਦੇ ਅੱਥਰੂ ਇਸ ਮੀਂਹ ਨਾਲੋਂ ਵੀ ਤੇਜ਼ ਵਰਨਗੇ ਤੇ ਮੇਰੇ ਧਰਮ ਦੇ ਮਾਪੇ, ਉਹਨਾਂ ਦਾ ਖਬਰੇ ਕੀ ਹਾਲ ਹੋਵੇਗਾ। ਇਹ ਸਭ ਕੁਝ ਮੇਰੇ ਕਾਰਨ। ਮਾਲਤੀ ਬਾਹਰ ਨਿਕਲ ਗਈ। ਕੀ ਮੈਂ ਇਸ ਹੋਣ ਵਾਲੇ ਮਹਾਭਾਰਤ ਨੂੰ ਕਿਸੇ ਤਰ੍ਹਾਂ ਰੋਕ ਸਕਦੀ ਹਾਂ? ਕੀ ਇਸ ਦਾ ਕੋਈ ਤਰੀਕਾ ਹੈ? ਇਸ ਵੇਲੇ ਉਸ ਦੇ ਕੰਨਾਂ ਵਿੱਚ ਟਨ ਦੀ ਆਵਾਜ਼ ਪਈ। ਲਾਗਲੇ ਗਿਰਜੇ ਦੀ ਘੜੀ ਨੇ ਇੱਕ ਵਜਾਇਆ। ਠੀਕ ਹੈ, ਉਸਨੇ ਕਿਹਾ, ਘੜਿਆਲ ਨੇ ਮੇਰੀ ਦੁਬਿਧਾ ਦੂਰ ਕਰ ਦਿੱਤੀ ਹੈ। ਉਹ ਕਹਿੰਦਾ ਹੈ ਇੱਕ, ਅਰਥਾਤ ਇਸ ਦਾ ਇੱਕੋ ਇਲਾਜ ਹੈ, ਮੌਤ। ਮਾਲਤੀ ਮੁੜ ਬਾਹਰ ਆਈ। ਉਸ ਦੇ ਸਰੀਰ ਨੂੰ ਕੁਝ ਤਾਂ ਛੱਤ ਨੇ ਭਿਉਂ ਦਿੱਤਾ ਸੀ, ਬਾਕੀ ਰਹਿੰਦੀ ਕਸਰ ਹੁਣ ਆਕਾਸ਼ ਪੂਰੀ ਕਰ ਰਿਹਾ ਸੀ। ਵਿਹੜੇ ਵਿੱਚ ਛੁੱਟ ਮੀਂਹ ਦੀ ਝਮਝਮ ਤੋਂ ਕੁਝ ਨਹੀਂ ਸੀ ਸੁਣਾਈ ਦਿੰਦਾ। ਕਿਸੇ-ਕਿਸੇ ਵੇਲੇ ਕਾਲੇ ਬੱਦਲਾਂ ਵਿੱਚੋਂ ਬਿਜਲੀ ਦੀ ਚਮਕ ਧਰਤੀ ਤੇ ਪੈਂਦੀ ਤੇ ਚਿੱਕੜ ਉੱਤੇ ਤਰਦੀ ਹੋਈ ਅਲੋਪ ਹੋ ਜਾਂਦੀ ਸੀ। ਉਹ ਚੋਖਾ ਚਿਰ ਆਪਣੇ ਬੂਹੇ ਅੱਗੇ ਖੜੋਤੀ ਅਰਮਾਨਾਂ ਭਰੀ ਨਜ਼ਰ ਨਾਲ ਉਸ ਭੁੰਜੇ ਢੇਰੀ ਹੋਈ ਵੇਲ ਵੱਲ ਤੱਕਦੀ ਰਹੀ। ਉਹ ਵੀ ਭਿੱਜ ਰਹੀ ਸੀ, ਇਹ ਵੀ ਭਿੱਜ ਰਹੀ ਸੀ, ਉਹ ਵੀ ਰੁਲ ਰਹੀ ਸੀ, ਇਹ ਵੀ ਰੁਲ ਰਹੀ ਸੀ। ਉਹ ਵੀ ਨਿਆਸਰੀ ਸੀ, ਇਹ ਵੀ ਨਿਆਸਰੀ। ਖੜੀ ਖੜੋਤੀ ਨੂੰ ਡੋਬੂ ਪੈਣ ਲੱਗਾ। ਕਿੱਥੇ ਜਾਵਾਂ, ਕੌਣ ਆਸਰਾ ਦੇਵੇ? ਪਰ ਝੱਟ ਹੀ ਉਹ ਘੜਿਆਲ ਦੀ ਟੰਨ ਵਾਲਾ ਮਸਲਾ ਉਸ ਨੂੰ ਚੇਤੇ ਆ ਗਿਆ। ਸਭ ਫਿਕਰ ਮੁੱਕ ਗਏ, ਸਾਰੀ ਚਿੰਤਾ ਦੂਰ ਹੋ ਗਈ। ਦਿਲ ਨੇ ਕਿਹਾ, ਰੇਲ ਦੀ ਪਟੜੀ ਇੱਥੋਂ ਦੂਰ ਨਹੀਂ, ਸਵਾ ਤਿੰਨ ਵਜੇ ਫਰੰਟੀਅਰ ਮੇਲ ਲੰਘਦੀ ਹੈ, ਬਸ ਠੀਕ ਹੈ। ਮਾਲਤੀ ਦੇ ਹਿਰਦੇ ਵਿੱਚ ਦ੍ਰਿੜਤਾ ਦਾ ਸੰਚਾਰ ਹੋ ਰਿਹਾ ਸੀ, ਕਮਜ਼ੋਰੀ ਉੱਡ ਰਹੀ ਸੀ। ਉਹ ਖੋਬੇ ਤੋਂ ਪੈਰ ਬਚਾਉਂਦੀ ਹੋਈ ਸਲੀਮਾ ਤੇ ਕਮਰ ਦੇ ਬੂਹੇ ਅੱਗੇ ਆਈ। ਬੂਹਾ ਖੁੱਲ੍ਹਾ ਸੀ, ਦੋਵੇਂ ਆਪੋ ਆਪਣੇ ਮੰਜਿਆਂ ਤੇ ਸੁੱਤੇ ਹੋਏ ਸਨ। ਝੱਟ ਕੁ ਦਲੀਜਾਂ ਵਿੱਚ ਖਲੋ ਕੇ ਇਹਨਾਂ ਦੋਹਾਂ ਮਹਾਨ ਆਤਮਾਵਾਂ ਨੂੰ ਉਸਨੇ ਇੱਕ ਵਾਰੀ ਨਜ਼ਰ ਭਰ ਕੇ ਤੱਕਣਾ ਚਾਹਿਆ, ਪਰ ਹਨੇਰੇ ਕਰਕੇ ਉਹਨਾਂ ਦਾ ਅੰਤਿਮ ਦੀਦਾਰ ਉਹ ਚੰਗੀ ਤਰ੍ਹਾਂ ਨਾ ਕਰ ਸਕੀ। ਕੁਝ ਚਿਰ ਹੋਰ ਉਡੀਕ ਵਿੱਚ ਖੜੀ ਰਹੀ ਕਿ ਬਿਜਲੀ ਦਾ ਚਮਕਾਰਾ ਵੱਜੇ ਤੇ ਉਹ ਦਿਲ ਦੀ ਸੱਧਰ ਲਾਹ ਲਵੇ, ਪਰ ਉਸ ਦੀ ਉਡੀਕ ਡਾਢੀ ਬੇਅਸਰੀ ਸੀ। ਪਰ ਉਸ ਦੀ ਉਡੀਕ ਡਾਢੀ ਬੇਸਬਰੀ ਸੀ। ਉਹ ਬਹੁਤਾ ਚਿਰ ਨਾ ਠਹਿਰ ਸਕੀ। ਦਿਲ ਹੀ ਦਿਲ ਵਿੱਚ ਦੋਹਾਂ ਨੂੰ ਨਮਸਕਾਰ ਕਰਕੇ ਉਹ ਪਿਛਾਂਹ ਮੁੜੀ ਹਵੇਲੀ ਦੇ ਫਾਟਕ ਵੱਲ। ਜਾਂਦੀ ਜਾਂਦੀ ਦੇ ਪੈਰ ਇੱਕ ਵਾਰੀ ਫੇਰ ਰੁਕੇ, ਜੀਕਨ ਪਿੱਛੋਂ ਕੋਈ ਬੁਲਾ ਰਿਹਾ ਹੁੰਦਾ ਏ। ਉਸਨੇ ਪਿਛਾਂਹ ਤੱਕਿਆ। ਕੇਵਲ ਘਰਾਂ ਦੀਆਂ ਛੱਤਾਂ ਤੋਂ ਮੀਂਹ ਦੀ ਆਵਾਜ਼ ਆ ਰਹੀ ਸੀ, ਹੋਰ ਕੁਝ ਨਹੀਂ। ਇਹ ਕਿਹੜੀ ਖਿੱਚ ਹੈ ਜਿਹੜੀ ਮੈਨੂੰ ਅਗਾਂਹ ਕਦਮ ਨਹੀਂ ਪੁੱਟਣ ਦਿੰਦੀ? ਉਸਦੇ ਦਿਲ ਨੇ ਝੁੰਝਲਾ ਕੇ ਪ੍ਰਸ਼ਨ ਕੀਤਾ। ਘੜਿਆਲ ਨੇ ਟਨ ਟਨ ਦੋ ਖੜਕਾਏ। ਠੀਕ ਹੈ, ਦੋ, ਬੇਸ਼ੱਕ ਦੋ ਪਿਆਰ ਰਤੀਆਂ ਰੂਹਾਂ ਹਨ ਜਿਨ੍ਹਾਂ ਦੇ ਮੋਹ ਦੇ ਰੱਸੇ ਮੇਰੇ ਪੈਰਾਂ ਨੂੰ ਅਗਾਂਹ ਨਹੀਂ ਜਾਣ ਦਿੰਦੇ, ਪਰ ਮੇਰੇ ਉਹ ਦੋਵੇਂ ਧਰਮ ਸਨੇਹੀ ਭੁੱਲ ਕਰਨਗੇ ਜੇ ਸੋਚਣਗੇ ਕਿ ਮੈਂ ਉਹਨਾਂ ਨੂੰ ਜੁਦਾਈ ਦਾ ਦਾਗ ਦੇ ਰਹੀ ਹਾਂ। ਮੈਂ ਉਹਨਾਂ ਨੂੰ ਬਚਾਉਣ ਲਈ, ਉਹਨਾਂ ਦੇ ਫਿਕਰਾਂ ਦੁੱਖਾਂ ਦਾ ਅੰਤ ਕਰਨ ਲਈ ਇਸ ਜ਼ਿੰਦਗੀ ਦੀ ਆਹੂਤੀ ਦਿਆਂਗੀ। ਤੇ ਦਿਲ ਨੂੰ ਪੱਕਾ ਕਰਕੇ ਮਾਲਤੀ ਤੁਰ ਪਈ। ਸਹਿਜ ਨਾਲ ਫਾਟਕ ਦਾ ਬੂਹਾ ਉਸ ਖੋਲ੍ਹਿਆ ਤੇ ਮੋਕਲੀ ਦੁਨੀਆ ਦੇ ਹਨੇਰੇ ਸਮੁੰਦਰ ਵਿੱਚ ਠਿੱਲ ਪਈ, ਖਤਰਿਆਂ ਤੇ ਸਹਿਮਾਂ ਨਾਲ ਕਦਮ-ਕਦਮ ਭਰੀ ਹੋਈ ਦੁਨੀਆ ਵਿੱਚ। ਇਸ ਵੇਲੇ ਉਸਦੇ ਦਿਮਾਗ 'ਚੋਂ ਸਭ ਖਿਆਲ ਗੁੰਮ ਸਨ, ਸੁੰਨਸਾਨ ਤੇ ਖਾਮੋਸ਼ੀ। ਕੇਵਲ ਦੋ ਹੀ ਚੀਜ਼ਾਂ ਨੂੰ ਉਹ ਕਲਪਿਤ ਨਜ਼ਰ ਨਾਲ ਵੇਖ ਰਹੀ ਸੀ, ਹਨੇਰੇ ਵਿੱਚ ਚਮਕ ਰਹੀਆਂ ਰੇਲ ਦੀ ਪਟੜੀ ਦੀਆਂ ਦੋ ਲੀਹਾਂ ਤੇ ਜਾਂ ਦੜ-ਦੜ ਕਰਦੀ ਆ ਰਹੀ ਫਰੰਟੀਅਰ ਮੇਲ। ਧੰਨਵਾਦ।